ਮਸ਼ਹੂਰ ਪੰਜਾਬੀ ਗਾਇਕ ਕਰਨ ਔਜਲਾ ਕਿਸੇ ਪਛਾਣ ਤੋਂ ਮਹਤਾਜ ਨਹੀਂ ਹਨ ਉਹਨਾਂ ਦੀ ਗਾਇਕੀ ਦਾ ਜਲਵਾ ਨਾ ਸਿਰਫ ਪਾਲੀਵੁੱਡ ਬਲਕਿ ਬਾਲੀਵੁੱਡ ਇੰਡਸਟਰੀ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ ਦਰਅਸਲ ਹਾਲ ਹੀ ਚ ਕਰਨ ਔਜਲਾ ਲੰਡਨ 'ਚ ਸ਼ੋਅ ਕਰਨ ਪੁੱਜੇ ਇਸ ਲਾਈਵ ਸ਼ੋਅ ਦੌਰਾਨ ਉੱਥੇ ਮੌਜੂਦ ਇੱਕ ਪ੍ਰਸ਼ੰਸਕ ਨੇ ਉਹਨਾਂ ਦੇ ਬੂਟ ਵਗਾ ਕੇ ਮਾਰਿਆ ਜਿਸ ਨਾਲ ਚੱਲਦੇ ਸ਼ੋਅ 'ਚ ਤੜਥੱਲੀ ਮਚ ਗਈ ਹੈਰਾਨੀ ਦੀ ਗੱਲ ਹੈ ਕਿ ਬੂਟ ਵੀ ਸਿੱਧਾ ਗਾਇਕ ਦੇ ਚਿਹਰੇ ਤੇ ਜਾ ਵਜਿਆ ਇਸ ਦੌਰਾਨ ਗਾਇਕ ਗੁੱਸੇ ਵਿੱਚ ਪੜਾ ਉੱਠਿਆ ਅਤੇ ਸ਼ੋਅ ਅਧਿਕਾਰਲੇ ਬੰਦ ਕਰ ਬੋਲਿਆ ਮੈਂ ਇੰਨਾ ਮਾੜਾ ਵੀ ਨਹੀਂ ਗਾ ਰਿਹਾ ਕਿ ਤੁਸੀਂ ਜੁੱਤੀਆਂ Yo, who was that? Who is that, yo? Hey yo, I'm fucking telling you come up on the stage and let's do one-on-one -on -one right now. Yeah. No, I don't want to fight doggy. Oh, come on. What? Fuck you, dog. Whoever the fuck it is. Don't be you throwing your shoes in James. Was it you? What are you trying to do, dog? Come on, please, I don't wanna see anything wrong. ਮਸ਼ਹੂਰ ਪੰਜਾਬੀ ਗਾਇਕ ਕਰਨ ਔਜਲਾ ਕਿਸੇ ਪਛਾਣ ਤੋਂ ਮਹਤਾਜ ਨਹੀਂ ਹਨ ਉਹਨਾਂ ਦੀ ਗਾਇਕੀ ਦਾ ਜਲਵਾ ਨਾ ਸਿਰਫ ਪਾਲੀਵੁੱਡ ਬਲਕਿ ਬਾਲੀਵੁੱਡ ਇੰਡਸਟਰੀ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ ਦਰਅਸਲ ਹਾਲ ਹੀ ਚ ਕਰਨ ਔਜਲਾ ਲੰਡਨ 'ਚ ਸ਼ੋਅ ਕਰਨ ਪੁੱਜੇ ਇਸ ਲਾਈਵ ਸ਼ੋਅ ਦੌਰਾਨ ਉੱਥੇ ਮੌਜੂਦ ਇੱਕ ਪ੍ਰਸ਼ੰਸਕ ਨੇ ਉਹਨਾਂ ਦੇ ਬੂਟ ਵਗਾ ਕੇ ਮਾਰਿਆ ਜਿਸ ਨਾਲ ਚੱਲਦੇ ਸ਼ੋਅ 'ਚ ਤੜਥੱਲੀ ਮਚ ਗਈ ਹੈਰਾਨੀ ਦੀ ਗੱਲ ਹੈ ਕਿ ਬੂਟ ਵੀ ਸਿੱਧਾ ਗਾਇਕ ਦੇ ਚਿਹਰੇ ਤੇ ਜਾ ਵਜਿਆ ਇਸ ਦੌਰਾਨ ਗਾਇਕ ਗੁੱਸੇ ਵਿੱਚ ਪੜਾ ਉੱਠਿਆ ਅਤੇ ਸ਼ੋਅ ਅਧ ਵਿਚਾਲੇ ਬੰਦ ਕਰ ਬੋਲਿਆ ਮੈਂ ਇੰਨਾ ਮਾੜਾ ਵੀ ਨਹੀਂ ਗਾ ਰਿਹਾ ਕਿ ਤੁਸੀਂ ਜੁੱਤੀਆਂ रिपोर्ट तेलका पंजाबी टीवी Hey yo, I'm fucking telling you, come up on the stage and let's do one on one right now. Yeah. Dog, I don't want to fight, doggy. Oh, come on. Fuck you, dog. Whoever the fuck it is. Don't be throwing your shoes in James. Was it you? What are you trying to do, dog? Come on, please. I don't want to see anything wrong. ਮਸ਼ਹੂਰ ਪੰਜਾਬੀ ਗਾਇਕ ਕਰਨ ਔਜਲਾ ਕਿਸੇ ਪਛਾਣ ਤੋਂ ਮਹਤਾਜ ਨਹੀਂ ਹਨ ਉਹਨਾਂ ਦੀ ਗਾਇਕੀ ਦਾ ਜਲਵਾ ਨਾ ਸਿਰਫ ਪਾਲੀਵੁੱਡ ਬਲਕਿ ਬਾਲੀਵੁੱਡ ਇੰਡਸਟਰੀ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ ਦਰਅਸਲ ਹਾਲ ਹੀ ਚ ਕਰਨ ਔਜਲਾ ਲੰਡਨ ਚ ਸ਼ੋਅ ਕਰਨ ਪੁੱਜੇ ਇਸ ਲਾਈਵ ਸ਼ੋਅ ਦੌਰਾਨ ਉੱਥੇ ਮੌਜੂਦ ਇੱਕ ਪ੍ਰਸ਼ੰਸਕ ਨੇ ਉਹਨਾਂ ਦੇ ਬੂਟ ਵਗਾ ਕੇ ਮਾਰਿਆ ਜਿਸ ਨਾਲ ਚੱਲਦੇ ਸ਼ੋਅ 'ਚ ਤੜਥੱਲੀ ਮਚ ਗਈ ਹੈਰਾਨੀ ਦੀ ਗੱਲ ਹੈ ਕਿ ਬੂਟ ਵੀ ਸਿੱਧਾ ਗਾਇਕ ਦੇ ਚਿਹਰੇ ਤੇ ਜਾ ਵਜਿਆ ਇਸ ਦੌਰਾਨ ਗਾਇਕ ਗੁੱਸੇ ਵਿੱਚ ਪੜਾ ਉੱਠਿਆ ਅਤੇ ਸ਼ੋਅ ਅਧ ਵਿਚਾਲੇ ਬੰਦ ਕਰ ਬੋਲਿਆ ਮੈਂ ਇੰਨਾ ਮਾੜਾ ਵੀ ਨਹੀਂ ਗਾ ਰਿਹਾ ਕਿ ਤੁਸੀਂ ਜੁੱਤੀਆਂ ਮ ਰਿਪੋਰਟ ਤਲਕਾ ਪੰਜਾਬੀ ਟੀਵੀ telling you, come up on the stage and let's do one on one right now. Yeah. Oh, dog, I fight, doggy. Oh, come on. Fuck you, dog. Whoever the fuck it is? Don't be throwing your shoes in shame. Was it you? What are you trying to do, dog? Come on, please. I don't want to see anything wrong. Be respectful. You